ਦਸਵੇਂ ਦਵਾਰ ਸੁਵਾਸ ਚੜਾ ਕੇ, ਦਸਵੇਂ ਦਵਾਰ ਸੁਵਾਸ ਚੜਾ ਕੇ, ਮੁਕਤੀ ਰੱਬ ਨਾਲ ਲਾਉਂਦੇ ਨੇ, ਮੁਕਤੀ ਰੱਬ ਨਾਲ ਲਾਉਂਦੇ ਨੇ। ਹੱਥਾਂ ਕੁੱਲੀਆਂ ਹੱਥਾਂ ਨਗਰੀ ਮਹਿਲ ਬਣਾਉਂਦੇ ਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਖਾਨ ਸਾਹਿਬ ਓਮ ਪ੍ਰਕਾਸ਼ ਜੀ, ਉਹਨਾਂ ਦੇ ਪਰਿਵਾਰ ਚੋਂ ਕੋਈ ਵੀ ਆ ਕੇ ਮਾਨ ਸਨਮਾਨ ਲਿਜਾ ਸਕਦਾ ਜੀ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਢੰਡਾ ਜਠੇਰਿਆਂ ਦਾ ਮੇਲਾ ਇੱਕੀ ਤਰੀਕ ਦਿਨ ਐਤਵਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਸੰਗਤ ਦੇ ਵਿੱਚ ਕਾਫੀ ਜਿਹੜਾ ਖੁਸ਼ੀ ਦੀ ਲਹਿਰ ਚੱਲਦੀ ਆ ਚੱਲ ਰਹੀ ਹੈ ਔਰ ਇਸ ਮੇਲੇ ਦੇ ਵਿੱਚ ਨਿਸ਼ਾਨ ਸਾਹਿਬ ਚੜ੍ਹਾਏ ਗਏ, ਲੰਗਰ ਵੀ ਵਰਤਾਏ ਗਏ, ਅਟੁੱਟ ਲੰਗਰ ਲੰਗਰ ਵਰਤਾਏ ਗਏ ਅਤੇ ਚਾਹ ਪਾਣੀ ਦਾ ਵੀ ਸਾਡਾ ਪ੍ਰਬੰਧ ਜਿਹੜਾ ਬੜੀ ਤਰੀਕੇ ਦੇ ਨਾਲ ਕੀਤਾ ਗਿਆ।
ਹਾਂਜੀ, ਸਾਡੇ ਵੈਰੀ ਗੁੱਡ ਸੁਰਜਨ ਦੇਵ ਜੀ, ਸਾਡੇ ਓਮ ਪ੍ਰਕਾਸ਼ ਜੀ, ਉਹਨਾਂ ਦੀ ਬੜੀ ਸੇਵਾ ਹੈ। ਜੈ ਗੁਰਦੇਵ, ਧੰਨ ਗੁਰਦੇਵ। ਦਾਤਾ ਜੀ ਕਿੱਥੇ ਨੇ?
ਹਰ ਚੀਜ਼ ਨੂੰ ਡਿਸਿਪਲਨ ਦੇ ਨਾਲ ਜਿਹੜਾ ਕਿ ਕਾਰੋਬਾਰ ਦਾ ਕੰਮ ਕਾਰ ਪੂਰਾ ਦੇਖਿਆ ਗਿਆ ਔਰ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਐਨ ਆਰ I ਵੀਰਾਂ ਦਾ ਵੀ ਧੰਨਵਾਦ ਕਰਦਾ।
ਬੜੇ ਬੜੇ ਵੀਰ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ। ਸ਼ਾਮ ਲਾਲ ਜੀ ਲਾਲੀ ਕੋਟ ਕਲਾਂ ਤੋਂ, ਸ਼ਾਮ ਲਾਲ ਲਾਲੀ ਜੀ
ਔਰ ਨੈਕਸਟ ਟਾਈਮ ਜਦੋਂ ਅਗਲੇ ਅਗਲੇ ਸਾਲ ਨੂੰ ਇੰਟਰਲੋਕ ਦਾ ਜਿਹੜਾ ਕੰਮ ਹੈ ਸੀ ਉਹ ਜਿਹੜਾ ਸਾਰਾ ਅਸੀਂ ਕਰ ਰਹੇ ਕਿ ਆਪਾਂ ਪੂਰੇ ਹਾਲ ਦੇ ਵਿੱਚ ਤੇ ਸ਼ੈੱਡ ਦੇ ਥੱਲੇ ਵੀ ਆਪਾਂ ਜਿਹੜੇ ਇੰਟਰਲੋਕ ਆਪਾਂ ਲਾ ਸਕੀਏ।
ਕੋਟ ਕਲਾਂ ਤੋਂ, ਸ਼ਾਮ ਲਾਲ ਲਾਲੀ ਜੀ, ਪਰਮਜੀਤ ਸਿੰਘ ਜੀ ਇਕਵੰਜਾ ਸੌ ਰੁਪਇਆ ਕੋਟ ਕਲਾਂ ਤੋਂ ਪਰਮਜੀਤ ਜੀ, ਮਹਿੰਗਾ ਰਾਮ ਜੀ ਕੋਟ ਕਲਾਂ ਤੋਂ
ਔਰ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਅਗਲੇ ਸਾਲ ਆਪਾਂ ਜਿਹੜਾ ਇੰਟਰਲੋਕ ਲਾਉਣੀ ਆ, ਉਹਦੇ ਲਈ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਤੇ ਸਹਿਯੋਗ ਦੇਣ। ਧੰਨਵਾਦ।
ਔਰ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰੂ।
ਕੁਮਾਰ ਜੀ ਕਾਂਸ਼ੀ ਨਗਰ, ਅਕਸ਼ੇ ਕੁਮਾਰ son of ਬਲਬੀਰ ਕੁਮਾਰ ਜੀ ਕਾਂਚੀ ਨਗਰ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬੜਾ ਹੀ ਸੁਹਾਵਣਾ ਸਮਾਂ ਹੈ। ਗੁਰੂ ਮਹਾਰਾਜ ਧੰਨ ਸਤਿਗੁਰੂ ਰਵਿਦਾਸ ਪਿਤਾ ਜੀ ਨੇ ਢੰਡਾ ਪਰਿਵਾਰਾਂ ਨੂੰ ਬਖਸ਼ਿਸ਼ ਕੀਤਾ ਹੈ ਕਿ ਅੱਜ ਢੰਡਾ ਪਰਿਵਾਰ, ਫੈਮਲੀਆਂ, ਸਰਬਤ ਸੰਗਤਾਂ ਮਿਲ ਕਰਕੇ ਢੰਡਾ ਜਠੇਰਿਆਂ ਦੇ ਸਥਾਨਾਂ ਤੇ ਸਾਲਾਨਾ ਸ਼ਲਾਘਾ ਦੇ ਜੋੜ ਮੇਲੇ ਮਨਾ ਰਹੀਆਂ ਨੇ।
ਵਾਹ ਜੀ ਵਾਹ। ਔਰ ਜਿਹੜੇ ਮੇਰੇ ਵੀਰ ਪੰਜ ਦਿਨ ਤੋਂ ਆ ਸੜਕ ਤੁਹਾਡੇ ਲਈ ਰਸਤਾ ਸਾਫ਼ ਕਰਦੇ ਸੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਮਾਨ ਸਨਮਾਨ ਲੈ ਜਾਣ ਆ ਕੇ, ਕਿਉਂਕਿ ਬੜਾ ਬਾਰਿਸ਼ ਕਰਕੇ ਬੜਾ ਖਰਾਬ ਹੋ ਗਿਆ ਸੀ ਰੋਡ।
ਤੇ ਸੰਗਤਾਂ ਦੂਰ ਦੁਰੇਡੇ ਤੋਂ ਚੱਲ ਕਰਕੇ ਹਾਜ਼ਰੀਆਂ ਭਰ ਰਹੀਆਂ ਨੇ ਔਰ ਬਹੁਤ ਸਾਰੇ ਕਲਾਕਾਰ ਹਾਜ਼ਰੀਆਂ ਭਰ ਰਹੇ ਨੇ, ਜਿਸ ਵਿੱਚ ਦਾਸ ਮੰਗਤ ਰਾਮ ਮਹਿਮੀ ਵੀ ਇਹ ਕੀਰਤਨ ਦੀ ਹਾਜ਼ਰੀ ਭਰ ਰਿਹਾ ਔਰ ਸੰਗਤਾਂ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਇਹ ਵੱਡਿਆਂ ਵਡੇਰਿਆਂ ਬਜ਼ੁਰਗਾਂ ਨੂੰ ਨਮਸਕਾਰ ਕਰ ਰਹੀਆਂ ਨੇ ਔਰ ਸਮਾਗਮ ਦਾ ਆਨੰਦ ਮਾਣ ਰਹੀਆਂ ਨੇ।
ਉਹਨਾਂ ਨੇ ਸੇਵਾ ਕਰਕੇ ਇੱਕ ਵਾਰ ਤਾੜੀ ਵਜਾਓ ਉਹਨਾਂ ਲਈ ਜਿਨ੍ਹਾਂ ਨੇ ਤੁਹਾਡੇ ਆਉਣ ਲਈ ਰਸਤੇ ਸਾਫ਼ ਕੀਤੇ ਆ। ਹਾਂ, ਸਾਡੇ ਵੀਰ ਹੈਪੀ ਕੋਟ ਕਲਾਂ, ਦੀਪਾ ਕੋਟ ਕਲਾਂ, ਨਿੱਕੂ ਜੀ ਕੋਟ ਕਲਾਂ, ਸੋਹਣ ਲਾਲ
ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ।
ਬਜੀਦੋਵਾਲ, ਸੋਹਣ ਲਾਲ ਬਜੀਦੋਵਾਲ ਜੀ।
ਜੋ ਵੀ ਸੰਗਤਾਂ ਚੱਲ ਕਰਕੇ ਆਈਆਂ ਨੇ ਵੱਡਿਆਂ ਵਡੇਰਿਆਂ ਸਥਾਨਾਂ ਤੇ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਗੁਰੂ ਮਹਾਰਾਜ ਪ੍ਰਵਾਨ ਕਰਨ ਔਰ ਸਭ ਦੀਆਂ ਝੋਲੀਆਂ ਨਾਮਦਾਨ ਦੀਆਂ ਦਾਤਾਂ ਦੇ ਨਾਲ ਭਰਨ, ਖੁਸ਼ੀਆਂ ਦੇ ਨਾਲ ਭਰਨ।
ਤੇ ਮੇਰੇ ਵੀਰ ਆਪਣਾ ਮਾਨ ਸਨਮਾਨ ਲੈ ਜਾਣ ਚਾਰੇ ਜਣੇ ਆ ਕੇ। ਹੈਪੀ ਕੋਟ ਕਲਾਂ, ਦੀਪਾ ਜੀ ਕੋਟ ਕਲਾਂ ਤੋਂ, ਨਿੱਕੂ ਕੋਟ ਕਲਾਂ ਔਰ ਸੋਹਣ ਲਾਲ ਜੀ ਵਜੀਦੋਵਾਲ, ਸੋਹਣ ਲਾਲ ਸਾਡਾ ਵੀਰ ਵਜੀਦੋਵਾਲ ਤੋਂ, ਹੈਪੀ ਜੀ, ਦੀਪਾ ਜੀ, ਸਾਰੇ ਹੀ ਮੇਰੇ ਵੀਰ ਬੜੇ ਸਤਿਕਾਰਯੋਗ ਨੇ, ਆਪਣਾ ਮਾਨ।
ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਤੇ ਵੱਡਿਆਂ ਵਡੇਰਿਆਂ ਨੂੰ ਸਾਰੀਆਂ ਸੰਗਤਾਂ ਵੱਲੋਂ ਦਾਸ ਵੱਲੋਂ ਕੋਟਨ ਕੋਟਾਨ ਨਮਸਕਾਰ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ ਜੈ, ਭੀਮ, ਜੈ ਭਾਰਤ।